GianiHarpreetSingh ਦੇ ਨਵੇਂ akali dal ਦੇ ਪ੍ਰਧਾਨ ਬਣਨ ਤੋਂ ਬਾਅਦ ਪਹਿਲਾਂ ਧਾਮੀ ਸਾਹਿਬ ਸਾਹਮਣੇ ਆਏ, ਪ੍ਰੈਸ ਕਾਨਫਰੰਸ ਕੀਤੀ ਕਿ ਜੀ ਸ਼ੋਭਦਾ ਨਹੀਂ, ਤੁਸੀਂ ਤਖਤ ਦੀ ਸੇਵਾ ਕੀਤੀ ਹੈ, ਤੁਸੀਂ ਜਥੇਦਾਰੀ ਕੀਤੀ ਹੈ, ਹੁਣ ਕਿੱਧਰ ਆ ਗਏ ਜੀ? ਰਾਜਨੀਤਿਕ ਸਟੇਜਾਂ ਤੋਂ, ਰੈਲੀਆਂ ਚੋਂ, ਹੈ ਨਾ, ਸ਼ਰਧਾਂਜਲੀ ਸਮਾਗਮਾਂ ਚੋਂ ਤੇ ਜੀ ਖੁਰਚਣੇ ਫੇਰਾਂਗੇ, ਆਹ ਕਰਾਂਗੇ, ਜੋ ਕੁਛ ਕਹਿ ਸਕਦੇ ਸੀ ਕਿਹਾ। ਉਹ ਕਹਿੰਦੇ ਭਾਈ ਜਦੋਂ ਡੇਰਾ ਸਿਰਸਾ ਮੁਖੀ ਨੂੰ ਮਾਫ ਕੀਤਾ ਜਾ ਰਿਹਾ ਸੀ ਉਦੋਂ ਨਹੀਂ ਖੁਰਚਣੇ ਚੇਤੇ ਆਏ, ਤੇ ਜੇ ਅੱਜ giani raghbir singh ਦੀ ਕੁਰਸੀ ਜਥੇਦਾਰੀ ਤੋਂ ਹਟਾ ਕੇ ਸ੍ਰੀ ਹਰਿਮੰਦਰ ਸਾਹਿਬ ਦੀ ਹੈੱਡ ਗ੍ਰੰਥੀ ਦੇ ਜਿਹੜਾ ਬਹੁਤ ਵੱਡਾ ਸਨਮਾਨ ਤੇ ਰੁਤਬਾ ਹੈ, ਉਹ ਵੀ ਜੇ ਬਚੀ ਤੇ ਕਾਇਮ ਹੈ, ਉਹ ਵੀ ਇੱਕ ਵਿਅਕਤੀ ਕਰਕੇ ਹੈ। ਮੈਂ ਉਹ ਕਹਿੰਦੇ ਬਚਾ ਨਹੀਂ ਸਕਿਆ ਕਿਉਂਕਿ ਮੈਂ ਵਿਅਕਤੀ ਦੀ ਸੇਵਾ ਨਹੀਂ ਕਰ ਸਕਿਆ, ਮੈਂ ਤਾਂ ਗੁਰੂ ਦੀ ਸੇਵਾ ਕਰ ਰਿਹਾ ਸੀ। ਸੋ ਇਹਦੇ ਨਾਲ ਉਹਨਾਂ ਨੇ ਬਾਕੀ ਰਾਜਨੀਤਿਕ ਜਮਾਤ ਨੂੰ ਸਵਾਲ ਖੜਾ ਕਰ ਦਿੱਤਾ। ਬਾਕੀ ਪਾਰਟੀਆਂ 'ਚ ਪ੍ਰਧਾਨ ਬਣਨ ਦਾ ਮਤਲਬ ਮੁੱਖ ਮੰਤਰੀ ਦਾ ਦਾਅਵੇਦਾਰ। ਸੁਖਬੀਰ ਸਿੰਘ ਬਾਦਲ ਸਾਰਾ ਕੁਝ ਮੰਨਣ ਨੂੰ ਤਿਆਰ ਹੈ, ਕਹਿੰਦੇ ਮੈਂ ਪ੍ਰਧਾਨਗੀ ਨਹੀਂ ਛੱਡਣੀ। ਅਮਨ ਅਰੋੜਾ ਮਨੀਸ਼ ਸਿਸੋਦੀਆ ਦੀ ਪਿੱਠ ਤੇ ਖੜੇ ਨੇ ਜਾਂ ਉਹਨਾਂ ਦੀ ਢਾਲ ਬਣ ਕੇ ਸਾਹਮਣੇ ਖੜੇ ਨੇ, ਉਹਨਾਂ ਨੂੰ ਬਚਾਉਣ ਲਈ ਆਏ ਨੇ, ਉਹਨਾਂ ਦੇ ਪਿਆਦੇ ਨੇ, ਉਹਨਾਂ ਦੇ ਲਈ ਕੰਮ ਕਰਨ ਵਾਲੇ ਫੀਲੇ ਨੇ। ਕਿਉਂ ਨਹੀਂ ਤੁਸੀਂ ਉੱਥੇ ਉੱਠ ਕੇ ਟੋਕਿਆ ਕਿ ਵੀ ਇਹ ਪੰਜਾਬ ਦੇ ਲਈ ਸਹੀ ਨਹੀਂ ਹੈ, ਇਹ ਪੰਜਾਬ 'ਚ ਤਰੀਕਾਕਾਰ ਨਹੀਂ ਹੈ, ਅਸੀਂ ਸਰਕਾਰ ਚਲਾ ਰਹੇ ਹਾਂ, ਜੇ ਸਰਕਾਰ ਚਲਾਉਣ ਤੋਂ ਬਾਅਦ ਲੜਾਈ ਝਗੜੇ ਨਾਲ, ਡੰਡੇ ਨਾਲ ਮੁੱਲ ਪਾ ਕੇ ਖਰੀਦੋ ਫਰੋਖਤ ਕਰਕੇ ਵੋਟਾਂ ਲੈਣੀਆਂ ਨੇ, ਫਿਰ ਸਾਡਾ ਸਰਕਾਰ ਦਾ ਕੀ ਫਾਇਦਾ? ਨਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਇਸ ਦੀ ਨਿੰਦਾ ਕੀਤੀ, ਇਸ ਨੂੰ ਵਾਪਸ ਲੈਣ ਦੀ ਗੱਲ ਕਹੀ। ਇੱਥੋਂ ਤੱਕ ਕਿ ਕਿਸੇ ਲੀਡਰ ਨੇ ਇਹ ਵੀ ਨਹੀਂ ਕਿਹਾ ਕਿ ਮਾਫ ਕਰ ਦਿਓ ਜੀ, ਮਨੀਸ਼ ਸਿਸੋਦੀਆ ਦੀ ਜ਼ਬਾਨ ਫਿਸਲ ਗਈ ਸੀ ਜੀ, ਉਹਨਾਂ ਦਾ ਇਹ ਭਾਵ ਨਹੀਂ ਸੀ ਜੀ, ਉਹ ਤਾਂ ਇਹ ਕਹਿਣਾ ਚਾਹੁੰਦੇ ਸੀ ਸਿਆਸਤ ਦੇ ਵਿੱਚ ਸਾਰਾ ਕੁਝ ਜਾਇਜ਼ ਹੁੰਦਾ ਜੀ, ਇਹ ਤਰੀਕਾ ਨਹੀਂ ਸੀ ਜੀ, ਉਹ ਤਾਂ ਗਲਤ ਭਾਵਨਾ ਲੈ ਕੇ ਜੀ, ਕੁਝ ਵੀ। ਕੀ ਆਮ ਆਦਮੀ ਪਾਰਟੀ ਇਹ ਤੋਂ ਅੱਗੇ ਜਾਊਗੀ? ਪਹਿਲਾਂ ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਖਿਲਾਫ ਜਦੋਂ ਪੰਜਾਬ 'ਚ ਰੋਸਾ ਉੱਠਿਆ ਤਾਂ ਉਹਨਾਂ ਨੂੰ ਫਰੇਮ 'ਚੋਂ ਬਾਹਰ ਕਰਤਾ, ਦ੍ਰਿਸ਼ ਤੋਂ ਬਾਹਰ ਕਰਤਾ, ਪੰਜਾਬ ਤੋਂ ਦੂਰ ਕਰਤਾ। ਰਾਘਵ ਚੱਢਾ ਦੀ ਮੁਖਾਲਫਤ ਹੋਣ ਲੱਗੀ, ਤੋੜਤਾ। ਸੰਦੀਪ ਪਾਠਕ ਦਾ ਵਿਰੋਧ ਹੋਣ ਲੱਗਿਆ, ਪਰੇ ਕਰਤਾ। ਬਈ ਵੈਸੇ ਤਾਂ ਪੰਜਾਬ ਦੇ ਵਿੱਚ ਰਵਨੀਤ ਬਿੱਟੂ ਦੇ ਬਿਆਨ ਨੂੰ ਇੰਨੀ ਗੰਭੀਰਤਾ ਨਾਲ ਨਹੀਂ ਲਿਆ ਜਾਂਦਾ, ਪਰ ਉਹ ਹੁਣ ਕੇਂਦਰ ਦੇ ਵਿੱਚ ਮੰਤਰੀ ਨੇ, ਮੋਦੀ ਸਰਕਾਰ ਦੀ ਕੈਬਨਿਟ ਦੇ ਵਿੱਚ ਕੇਂਦਰੀ ਮਿਨਿਸਟਰ ਨੇ, ਤੇ ਮਿਨਿਸਟਰ ਤਾਂ ਮਿਨਿਸਟਰ, ਬੀਜੇਪੀ ਦੇ ਤਾਂ ਵਰਕਰਾਂ ਨੂੰ ਵੀ ਕਹਿੰਦੇ ਪੀਐਮਓ ਹਾਊਸ ਤੋਂ, ਸਰਕਾਰੀ ਮੀਡੀਆ ਨੂੰ ਵੀ ਪੀਐਮ ਹਾਊਸ ਤੋਂ ਆਉਂਦੀਆਂ ਨੇ ਕਿ ਜੀ ਆਹ ਬਿਆਨ ਕਰਨਾ, ਰਿਪੋਰਟ ਕਰਨੀ ਹੈ, ਫਿਰ ਉਹ ਕੀ ਸਕ੍ਰਿਪਟਡ ਪੜ੍ਹੀ ਹੈ? ਲਾਲ ਕਿਲੇ ਤੋਂ ਆਰਐਸਐਸ ਦਾ ਗੁਣਗਾਨ ਪ੍ਰਧਾਨ ਮੰਤਰੀ ਕਰਦੇ ਨੇ ਤੇ ਪੰਜਾਬ ਦੀ ਭਾਜਪਾ ਦੀ ਸਟੇਜ ਤੋਂ ਰਵਨੀਤ ਬਿੱਟੂ ਆਰਐਸਐਸ ਦਾ ਗੁਣਗਾਨ ਕਰਕੇ ਕਹਿੰਦੇ ਨੇ ਕਿ ਸਿੱਖੀ ਨੂੰ ਬਚਾਉਣ ਦਾ ਕੰਮ ਹੁਣ ਆਰਐਸਐਸ ਕਰੂਗੀ। ਉਹ ਕਹਿੰਦੇ ਕਿ ਅਸੀਂ ਉਧਰੋਂ ਤਾਂ ਵਿਹਲੇ ਹੋ ਗਏ ਨਕਸਲੀ ਨੁਕਸਲੀ ਵਾਲਿਆਂ ਮਾਮਲਿਆਂ ਚੋਂ।
HarPreet Singh ਹੋਰਾਂ ਨੇ ਇੱਕ ਤੀਰ ਨਾਲ ਕਈ ਨਿਸ਼ਾਨੇ ਟੁੰਬੇ ਨੇ। ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਸਾਬਕਾ ਜਥੇਦਾਰ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਮੌਜੂਦਾ ਦੌਰ ਦੇ ਵਿੱਚ ਨਵੇਂ ਬਣੇ akali dal ਦੇ ਪ੍ਰਧਾਨ। ਪ੍ਰਧਾਨ ਬਣਨ ਤੋਂ ਬਾਅਦ ਪੰਥਕ ਧਿਰਾਂ ਵੱਲੋਂ, ਬਾਦਲ ਵਾਲੀਆਂ ਪੰਥਕ ਧਿਰਾਂ ਵੱਲੋਂ, ਖੁਦ ਮੌਜੂਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵੱਲੋਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੱਲੋਂ, akali dal ਦੀ ਲੀਡਰਸ਼ਿਪ ਵੱਲੋਂ ਜਨਤਕ ਰੈਲੀਆਂ 'ਚ, ਮੀਡੀਆ 'ਚ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨੇ ਤੇ ਰੱਖਿਆ ਜਾ ਰਿਹਾ। ਜਦੋਂ ਕੋਈ ਵਿਅਕਤੀ ਕਿਸੇ ਧਿਰ ਦੇ ਨਿਸ਼ਾਨੇ ਤੇ ਹੋਵੇ, ਇਹਦਾ ਮਤਲਬ ਉਹਦੇ ਅੰਦਰ ਕੋਈ ਨਾ ਕੋਈ ਤੱਤ ਪਿਆ, ਤੁਹਾਨੂੰ ਉਹ ਤੋਂ ਕੋਈ ਨਾ ਕੋਈ ਭੈ ਆਉਂਦਾ, ਤੁਹਾਨੂੰ ਕੋਈ ਨਾ ਕੋਈ ਉਹ ਤੋਂ ਡਰ ਖੜਾ ਹੈ, ਤੁਸੀਂ ਨਿੱਤ ਉਹਨੂੰ ਨਿਸ਼ਾਨੇ ਤੇ ਲੈ ਰਹੇ ਹੋ। ਔਰ ਉਹ ਵੀ ਉਸ ਵਿਅਕਤੀ ਨੂੰ ਜਿਹੜਾ ਵਿਅਕਤੀ ਤਖਤ ਸਾਹਿਬ ਤੋਂ ਹੁਣੇ ਸੇਵਾ ਮੁਕਤ ਹੋ ਕੇ ਆਇਆ ਹੋਵੇ। ਹਾਂ, ਉਸ ਨੂੰ ਹਟਾਉਣ ਦੇ ਤਰੀਕਾਕਾਰ ਦੇ ਉੱਤੇ ਵੀ ਧਿਰਾਂ ਆਹਮੋ ਸਾਹਮਣੇ ਸੀਗੀਆਂ, ਉਸ ਦੀ ਬਹਾਲੀ ਦੀਆਂ ਕੋਸ਼ਿਸ਼ਾਂ ਵੀ ਹੋਈਆਂ, ਪਰ ਉਹਨਾਂ ਨੂੰ ਬਕਾਇਦਾ ਤੌਰ ਤੇ SGPC ਨੇ ਇੱਕ ਕਮੇਟੀ ਬਣਾ ਕੇ ਜੀ ਉਹ ਕਿਰਦਾਰ ਕੁਸ਼ੀ ਕਰਕੇ ਜੀ ਬੜਾ ਕੁਝ ਕਰਕੇ ਤੋਰਿਆ। ਪਰ ਜਿਸ ਤਰ੍ਹਾਂ 15 ਲੱਖ ਡੈਲੀਗੇਟਾਂ ਨੇ ਕਹਿੰਦੇ ਜੀ ਭਰੋਸਾ ਪ੍ਰਗਟਾਇਆ, ਜਿਸ ਤਰ੍ਹਾਂ ਪੰਜਾਬ ਦੀਆਂ ਪੰਥਕ ਜਮਾਤ ਦੇ ਵਿੱਚ ਬਾਦਲ ਧਿਰ ਤੋਂ ਬਿਨਾਂ ਵਾਲੀ ਜਮਾਤ ਦੇ ਵਿੱਚ ਵੀ ਉਹ ਪ੍ਰਵਾਨਿਤ ਚੜ੍ਹੇ, ਕਹਿੰਦੇ ਇਸ ਲਈ ਜੀ ਫਿਰ ਇਹਨੇ ਸਪਸ਼ਟ ਕਰਤਾ ਕਿ ਵੀ ਇਹ ਤਰੀਕਾਕਾਰ ਚੱਲਣਾ ਨਹੀਂ। ਪਰ ਅੱਜ ਆਪਾਂ ਜਿਹੜੇ ਨੁਕਤੇ ਤੇ ਗੱਲ ਕਰਨ ਜਾ ਰਹੇ ਹਾਂ, ਉਹ ਨੁਕਤਾ ਇਹ ਆ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਵੇਂ akali dal ਦੇ ਪ੍ਰਧਾਨ ਬਣਨ ਤੋਂ ਬਾਅਦ ਪਹਿਲਾਂ ਧਾਮੀ ਸਾਹਿਬ ਸਾਹਮਣੇ ਆਏ, ਪ੍ਰੈਸ ਕਾਨਫਰੰਸ ਕੀਤੀ ਕਿ ਜੀ ਸ਼ੋਭਦਾ ਨਹੀਂ, ਤੁਸੀਂ ਤਖਤ ਦੀ ਸੇਵਾ ਕੀਤੀ ਹੈ, ਤੁਸੀਂ ਜਥੇਦਾਰੀ ਕੀਤੀ ਹੈ, ਹੁਣ ਕਿੱਧਰ ਆ ਗਏ ਜੀ। ਫਿਰ ਉਸੇ ਟੋਨ ਦੇ ਵਿੱਚ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਵੀ ਕਿਹਾ ਕਿ ਜੀ ਇਹ ਠੀਕ ਨਹੀਂ ਲੱਗਦਾ ਜੀ, ਨਹੀਂ ਜਾਣਾ ਚਾਹੀਦਾ ਸੀ। ਇਹਦਾ ਜਵਾਬ ਉਹਨਾਂ ਨੇ ਬੜੇ ਸੰਖੇਪ ਜਿਹੇ ਨੁਕਤੇ ਨਾਲ ਦਿੱਤਾ ਸੀ। ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਜੀ ਕੋਈ ਗੱਲ ਨਹੀਂ, ਬਿਲਕੁਲ ਜੀ ਵੱਡਾ ਰੁਤਬਾ ਹੁੰਦਾ, ਪਰ ਜਥੇਦਾਰ ਸਾਹਿਬ ਕਹਿੰਦੇ ਜੀ ਸਿੱਖ ਇਤਿਹਾਸ ਪੜ੍ਹ ਲੈਣ, ਕਿਉਂਕਿ ਉਹਨਾਂ ਦਾ ਇਸ ਕਹਿਣ ਤੋਂ ਭਾਵ ਸਪਸ਼ਟ ਸੀਗਾ ਕਿ ਮੇਰੇ ਤੋਂ ਪਹਿਲਾਂ 5-6 ਅਜਿਹੇ ਜਥੇਦਾਰ ਹੋਏ ਨੇ ਜਿਨ੍ਹਾਂ ਨੇ ਉਹਦੇ ਨਾਲ ਨਾਲ ਇੱਧਰ ਵੀ ਪ੍ਰਧਾਨਗੀ ਵਾਲੀ ਸੇਵਾ ਕੀਤੀ ਹੈ, akali dal ਚ ਆ ਕੇ ਬਤੌਰ ਪ੍ਰਧਾਨ ਸੇਵਾ ਨਿਭਾਈ ਹੈ। ਸੰਤ ਹਰਚੰਦ ਸਿੰਘ ਲੌਂਗੋਵਾਲ ਹੈ ਨਾ, ਜਥੇਦਾਰ ਊਧਮ ਸਿੰਘ ਤੇ ਇਸ ਤਰ੍ਹਾਂ ਕੁਝ ਹੋਰ ਨਾਮ ਵੀ ਉਹਨਾਂ ਨੇ ਗਿਣਾਏ। 5 ਤੋਂ 6 ਜਥੇਦਾਰ ਅਜਿਹੇ ਰਹੇ ਨੇ ਜਿਨ੍ਹਾਂ ਨੇ ਪ੍ਰਧਾਨ ਕੀਤੀ, ਉਸ ਕਹਿੰਦੇ ਸਿੱਖ ਇਤਿਹਾਸ ਪੜ੍ਹ ਲੈਣ। ਪਰ ਅਕਾਲੀ ਲੀਡਰ ਰਾਜਨੀਤਿਕ ਸਟੇਜਾਂ ਤੋਂ, ਰੈਲੀਆਂ ਚੋਂ, ਹੈ ਨਾ, ਸ਼ਰਧਾਂਜਲੀ ਸਮਾਗਮਾਂ ਚੋਂ ਤੇ ਜੀ ਖੁਰਚਣੇ ਫੇਰਾਂਗੇ, ਆਹ ਕਰਾਂਗੇ, ਜੋ ਕੁਛ ਕਹਿ ਸਕਦੇ ਸੀ ਕਿਹਾ। ਉਹ ਕਹਿੰਦੇ ਭਾਈ ਜਦੋਂ ਡੇਰਾ ਸਿਰਸਾ ਮੁਖੀ ਨੂੰ ਮਾਫ ਕੀਤਾ ਜਾ ਰਿਹਾ ਸੀ ਉਦੋਂ ਨਹੀਂ ਖੁਰਚਣੇ ਚੇਤੇ ਆਏ, ਉਦੋਂ ਨਹੀਂ ਤੁਸੀਂ ਕੁਸਕੇ ਖੁਰਚਣੇ ਵਾਲੇ ਕਿੱਥੇ ਸੀ ਜਦ? ਚਲੋ, ਪਰ ਹੁਣ giani raghbir singh ਹੋਰਾਂ ਨੇ ਇਸੇ ਨੁਕਤੇ ਨੂੰ ਅੱਗੇ ਵਧਾਇਆ। ਕੀ ਇਹ ਸਕ੍ਰਿਪਟਡ ਹੈ ਕਿ ਅੱਜ ਪ੍ਰਧਾਨ ਸਾਹਿਬ ਬੋਲਣਗੇ ਧਾਮੀ ਜੀ, ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਬੋਲਣਗੇ, ਅੱਜ giani raghbir singh ਬੋਲਣਗੇ? ਇਹ ਤਰੀਕਾਕਾਰ ਹੈ ਕਿ ਇੱਕ ਨਾ ਇੱਕ ਧਾਰਮਿਕ ਸ਼ਖਸੀਅਤ ਹੈ ਨਾ ਰੋਜ਼ ਹਮਲਾ ਕਰਦੀ ਰਹੇ। ਤੇ ਕਹਿੰਦੇ ਜੀ giani raghbir singh ਜਦੋਂ ਇਹ ਗੱਲ ਕਰ ਰਹੇ ਸੀ ਕਿ ਦੇਖੋ ਜੀ ਗੁਰੂ ਦੀ ਸੇਵਾ ਵੱਡੀ ਸੇਵਾ ਹੁੰਦੀ ਆ, ਹੈਂ, ਇਸ ਤਰ੍ਹਾਂ ਮਤਲਬ ਕਿ ਇਹ ਨਹੀਂ ਜਾਣਾ ਚਾਹੀਦਾ ਸੀ, ਹੈਂ, ਤੇ ਉਹ ਕਹਿੰਦੇ ਜੀ ਕਿ ਇਹ ਸ਼ੋਭਦਾ ਨਹੀਂ। ਉਹਨਾਂ ਨੇ ਕਈ ਸ਼ਬਦ ਵਰਤੇ ਅਜਿਹੇ, ਤੇ ਜਿਸ ਦਾ ਜਵਾਬ ਦਿੰਦਿਆਂ ਹੋਇਆਂ giani Harpreet Singh ਨੇ ਇੱਕ ਤੀਰ ਨਾਲ ਕਈ ਨਿਸ਼ਾਨੇ ਵਿੰਨ੍ਹੇ। giani Harpreet Singh ਨੇ ਇਕੱਲਾ giani raghbir singh ਨੂੰ ਜਵਾਬ ਨਹੀਂ ਦਿੱਤਾ, ਉਹਨਾਂ ਨੇ ਬਾਦਲਾਂ ਨੂੰ ਵੀ ਜਵਾਬ ਦਿੱਤਾ, ਉਹਨਾਂ ਨੇ ਸਿਆਸੀ ਜਮਾਤ ਨੂੰ ਵੀ ਜਵਾਬ ਦਿੱਤਾ ਤੇ ਮੌਜੂਦਾ ਸੱਤਾਧਾਰੀ ਸਰਕਾਰ ਨੂੰ ਵੀ ਜਵਾਬ ਦਿੱਤਾ। ਜੀ ਹਾਂ, giani Harpreet Singh ਕਹਿੰਦੇ ਬਿਲਕੁਲ giani raghbir singh ਨੇ ਦਰੁਸਤ ਫਰਮਾਇਆ ਕਿ ਗੁਰੂ ਦੀ ਸੇਵਾ ਵੱਡੀ ਹੁੰਦੀ ਹੈ, ਵਿਅਕਤੀ ਵਿਸ਼ੇਸ਼ ਦੀ ਨਹੀਂ। ਸੋ ਕਹਿੰਦੇ ਜੀ ਮੈਂ ਇਸੇ ਲਈ ਉੱਥੋਂ ਬਾਹਰ ਹੈ ਕਿ ਮੈਂ ਵਿਅਕਤੀ ਦੀ ਸੇਵਾ ਨਹੀਂ ਕਰ ਸਕਿਆ। ਮਤਲਬ ਉਹਨਾਂ ਨੇ ਕਹਿਤਾ ਕਿ 2 ਤਰੀਕ ਵਾਲੇ ਜਿਹੜੇ ਫੈਸਲੇ ਸੀ ਅਸੀਂ ਸਿਧਾਂਤਕ ਤੌਰ ਤੇ ਲਏ ਸੀ, ਅਸੀਂ ਮਰਿਆਦਾ ਦੇ ਤੌਰ ਤੇ ਲਏ ਸੀ, ਵਿਅਕਤੀ ਨੂੰ ਧਿਆਨ 'ਚ ਰੱਖ ਕੇ ਨਹੀਂ ਲਏ। ਤੇ ਜੇ ਅੱਜ giani raghbir singh ਦੀ ਕੁਰਸੀ ਜਥੇਦਾਰੀ ਤੋਂ ਹਟਾ ਕੇ ਸ੍ਰੀ ਹਰਿਮੰਦਰ ਸਾਹਿਬ ਦੀ ਹੈੱਡ ਗ੍ਰੰਥੀ ਦੇ ਜਿਹੜਾ ਬਹੁਤ ਵੱਡਾ ਸਨਮਾਨ ਤੇ ਰੁਤਬਾ ਹੈ, ਉਹ ਵੀ ਜੇ ਬਚੀ ਤੇ ਕਾਇਮ ਹੈ, ਉਹ ਵੀ ਇੱਕ ਵਿਅਕਤੀ ਕਰਕੇ ਹੈ। ਮੈਂ ਉਹ ਕਹਿੰਦੇ ਬਚਾ ਨਹੀਂ ਸਕਿਆ ਕਿਉਂਕਿ ਮੈਂ ਵਿਅਕਤੀ ਦੀ ਸੇਵਾ ਨਹੀਂ ਕਰ ਸਕਿਆ, ਮੈਂ ਤਾਂ ਗੁਰੂ ਦੀ ਸੇਵਾ ਕਰ ਰਿਹਾ ਸੀ। ਕਿਉਂਕਿ giani raghbir singh head ਗ੍ਰੰਥੀ ਦੀ ਕੁਰਸੀ ਬਚਾਉਣ ਲਈ ਅਦਾਲਤ ਤੱਕ ਚਲੇ ਗਏ ਸੀ ਤੇ ਫਿਰ ਉਹਨਾਂ ਨਾਲ ਕਹਿੰਦੇ ਤਾਲਮੇਲ ਹੋਇਆ ਕਿ ਤੁਸੀਂ ਕੇਸ ਵਾਪਸ ਲੈ ਲਓ, ਅਸੀਂ ਤੁਹਾਡੀ ਕੁਰਸੀ ਨਹੀਂ ਛੇੜਦੇ। ਤੇ ਉਹ ਤੋਂ ਬਾਅਦ ਫਿਰ ਇਹ ਬਿਆਨੀਆਂ, ਇਹਦਾ ਮਤਲਬ ਤੁਸੀਂ ਉੱਧਰੋਂ ਖੇਲਣ ਲੱਗ ਪਏ, ਉੱਧਰੋਂ ਪਲੇਅਰ ਬਣ ਗਏ। ਇਹਦੇ ਉੱਤੇ ਫਿਰ giani Harpreet Singh ਉਹਨਾਂ ਨੇ ਇੱਕ ਤਾਂ 2 ਦਸੰਬਰ ਵਾਲੇ ਨੁਕਤਿਆਂ ਦੇ ਰਾਹੀਂ ਸੁਖਬੀਰ ਬਾਦਲ ਨੂੰ ਕਟਹਿਰੇ 'ਚ ਲਿਆਂਦਾ, ਇੱਕ ਆ ਕਿ ਗੁਰੂ ਦੀ ਸੇਵਾ ਵੱਡੀ ਹੈ ਨਾ ਕਿ ਵਿਅਕਤੀ ਦੀ, ਮੈਂ ਗੁਰੂ ਦੀ ਸੇਵਾ ਕਰ ਰਿਹਾ ਸੀ, ਵਿਅਕਤੀ ਦੀ ਨਹੀਂ ਹੋਈ, ਇਸ ਲਈ ਮੇਰੇ ਕੋਲ ਜਥੇਦਾਰੀ ਨਹੀਂ ਹੈਗੀ, ਤੁਹਾਡੇ ਕੋਲ ਅਹੁਦੇ ਰੁਤਬੇ ਹੈਗੇ ਭਾਈ, ਤੁਸੀਂ ਵਿਅਕਤੀ ਦੀ ਸੇਵਾ ਕਰਦੇ ਹੋ। ਉਹ ਵੀ ਨਿਸ਼ਾਨਾ ਸੁਖਬੀਰ ਬਾਦਲ ਤੇ ਜਿਹੜੀ ਚਰਚਾ ਆਮ ਹੈ ਕਿ ਸੁਖਬੀਰ ਬਾਦਲ ਤੈਅ ਕਰਦੇ ਜੀ ਕਿਹਨੂੰ ਲਾਉਣਾ ਕਿਹਨੂੰ ਹਟਾਉਣਾ। ਇੱਥੇ ਨਹੀਂ ਰੁਕੇ ਉਹ। giani Harpreet Singh ਨੇ ਤੋਂ ਅੱਗੇ ਕਿਹਾ, ਕਹਿੰਦੇ ਭਾਈ ਮੈਂ ਉੱਥੇ ਵੀ ਕੌਮ ਦੀ ਸੇਵਾ ਕਰ ਰਿਹਾ ਸੀ, ਮੈਂ ਇੱਥੇ ਵੀ ਕੌਮ ਦੀ ਸੇਵਾ ਹੀ ਕਰਨਾ ਹੈ, ਨਾ ਮੈਂ MC ਬਣਨਾ ਆ, ਨਾ ਮੈਂ MLA MP ਬਣਨਾ ਹੈ, ਨਾ ਮੈਂ ਮੁੱਖ ਮੰਤਰੀ ਬਣਨਾ। ਸੋ ਇਹਦੇ ਨਾਲ ਉਹਨਾਂ ਨੇ ਬਾਕੀ ਰਾਜਨੀਤਿਕ ਜਮਾਤ ਨੂੰ ਸਵਾਲ ਖੜਾ ਕਰ ਦਿੱਤਾ। ਬਾਕੀ ਪਾਰਟੀਆਂ 'ਚ ਪ੍ਰਧਾਨ ਬਣਨ ਦਾ ਮਤਲਬ ਮੁੱਖ ਮੰਤਰੀ ਦਾ ਦਾਅਵੇਦਾਰ। ਸੁਖਬੀਰ ਸਿੰਘ ਬਾਦਲ ਸਾਰਾ ਕੁਝ ਮੰਨਣ ਨੂੰ ਤਿਆਰ ਹੈ, ਕਹਿੰਦੇ ਮੈਂ ਪ੍ਰਧਾਨਗੀ ਨਹੀਂ ਛੱਡਣੀ, ਆ ਜਾਓ, ਮੁੜ ਕੇ ਆ ਜਾਓ, ਮੈਂ ਬੁਲਾਉਣਾ, ਮੈਂ ਸਵਾਗਤ ਕਰਦਾ, ਮੈਂ ਫਿਰ ਮਾਫੀ ਮੰਗ ਲੈਣਾ ਜੇ ਕੋਈ ਗਲਤੀ ਹੋ ਗਈ, ਘਰੇ ਆ ਜਾਓ, ਪਰ ਪ੍ਰਧਾਨਗੀ ਨੂੰ ਨਾ ਮੇਰੀ ਨੂੰ ਦੇਖੋ।
ਸੋ ਇੱਕ ਤਰੀਕੇ ਉਹਨਾਂ ਨੇ ਵੀ ਕਿਹਾ ਕਿ ਦੇਖੋ, ਇਹ ਵੱਖਰਾ ਨਿਵੇਕਲਾ ਤਰੀਕਾ ਲੈ ਕੇ ਆਏ ਹਾਂ ਅਸੀਂ ਕਿ ਜਿਹੜਾ ਪਾਰਟੀ ਦਾ ਪ੍ਰਧਾਨ ਹੋਊਗਾ ਉਹ ਰਾਜਨੀਤਿਕ ਲਾਲਸਾਵਾਂ ਲਈ ਨਾ ਆਵੇ। ਸੋ ਫਿਰ ਇਹਦਾ ਮਤਲਬ ਇਹ ਸਥਾਨ ਚੁਣਨਾ ਇਹ ਸੇਵਾ ਵਰਗਾ। ਉਹ ਕਹਿੰਦੇ ਕਿ ਮੈਂ ਨਹੀਂ ਇਸ ਲਈ ਚੁਣਿਆ ਕਿ ਮੈਂ ਰਾਜਨੀਤਿਕ, ਇਹ ਆਉਣ ਵਾਲਾ ਸਮਾਂ ਦੱਸੂਗਾ। ਰਾਜਨੀਤਿਕ ਬਿਆਨਬਾਜ਼ੀ ਕਈ ਵਾਰ ਪਲਟ ਜਾਂਦੀ ਹੈ ਬਾਅਦ ਚੋਂ। ਇਹ ਆਉਣ ਵਾਲਾ ਵਕਤ ਤੈਅ ਕਰੂਗਾ ਕਿ ਉਹ ਇਸ ਦੇ ਉੱਤੇ ਅੜਿੰਗ ਰਹਿੰਦੇ ਨੇ ਕਿ ਨਹੀਂ। ਅੱਜ ਦੀ ਤਰੀਕ 'ਚ ਉਹਨਾਂ ਦੇ ਇਹ ਬੋਲਾਂ ਦੇ ਬਹੁਤ ਗਹਿਰੇ ਅਰਥ ਨੇ ਕਿ ਭਾਈ ਮੈਂ ਕੋਈ ਰਾਜਨੀਤਿਕ ਅਹੁਦਾ ਮੁੱਖ ਮੰਤਰੀ ਤੋਂ ਲੈ ਕੇ ਐਮਸੀ ਤੱਕ, ਐਮਸੀ ਤੋਂ ਲੈ ਕੇ ਮੁੱਖ ਮੰਤਰੀ ਤੱਕ ਕੁਝ ਨਹੀਂ ਲੈਣ ਆਇਆ। ਇਸ ਤੋਂ ਅੱਗੇ ਉਹ ਕਹਿੰਦੇ ਭਾਈ akali dal ਦੀ ਪ੍ਰਧਾਨਗੀ ਕਬੂਲੀ ਆ, ਕੋਈ ਰੇਤ ਮਾਫੀਏ ਦੇ ਟਿੱਪਰ ਨਹੀਂ ਪਾ ਲਏ, ਕਾਰੋਬਾਰ ਨਹੀਂ ਸ਼ੁਰੂ ਕਰ ਲਿਆ, ਮੈਂ ਕੋਈ ਦੁਕਾਨ ਫੜੀ ਵਪਾਰ ਨਹੀਂ ਚਲਾ ਲਿਆ। ਇਹ ਵੀ ਉਹਨਾਂ ਦਾ ਸਰਕਾਰ ਤੇ, ਮੌਜੂਦਾ ਸਰਕਾਰ ਤੇ ਵੀ ਨਿਸ਼ਾਨਾ ਤੇ ਉਹਨਾਂ ਸਿਆਸਤਦਾਨਾਂ ਤੇ ਵੀ ਨਿਸ਼ਾਨਾ ਜਿਹੜੇ ਸਿਆਸਤ ਦੇ ਵਿੱਚ ਸੇਵਾ ਦੀ ਬਜਾਏ ਆਪਣੇ ਕਾਰੋਬਾਰ ਚਲਾਉਣ ਲਈ ਆਉਂਦੇ ਨੇ, ਆਪਣੇ ਕਾਰੋਬਾਰਾਂ ਨੂੰ ਬਚਾਉਣ ਲਈ ਜਾਂ ਨਵੇਂ ਖੜੇ ਕਰਨ ਲਈ। ਸੋ ਇੱਕ ਤਾਂ ਸਰਕਾਰ ਤੇ ਕਿ ਭਾਈ ਸਰਕਾਰ ਇਹ ਮਾਫੀਆ ਚਲਵਾਈ ਜਾਂਦੀ ਆ, ਸਰਕਾਰ ਇਹ ਕਾਰੋਬਾਰ ਕਰਾਈ ਜਾਂਦੀ ਆ, ਸਰਕਾਰ ਦੀ ਰਾਹ 'ਚ ਧੰਦੇ ਚੱਲਦੇ ਫਲਦੇ ਨੇ, ਤੇ ਇੱਧਰ ਦੂਸਰੇ ਰਾਜਨੀਤਿਕ ਲੀਡਰ ਆਉਂਦੇ ਹੀ ਇਸੇ ਚੱਕਰ 'ਚ ਨੇ ਕਿ ਹਾਂ ਭਾਈ ਇੱਧਰ ਆ ਕੇ ਆਪਣਾ ਕਾਰੋਬਾਰ ਬਚਾ ਲਈਏ ਜਾਂ ਵਧਾ ਲਈਏ ਜਾਂ ਆਪਣੀਆਂ ਧੀਆਂ ਪੁੱਤਾਂ ਨੂੰ ਸੈੱਟ ਕਰ ਲਈਏ। ਕਹਿੰਦੇ ਕਿ ਮੈਂ ਇਹ ਕਰਨੀ ਆ। ਸੋ ਇੱਕ ਤੀਰ ਨਾਲ giani HarpreetSingh ਨੇ ਕਈ ਨਿਸ਼ਾਨੇ ਟੁੰਬੇ ਨੇ। ਹੁਣ ਦੇਖਦੇ ਹਾਂ ਬਾਦਲਾਂ ਦੇ ਪੱਥੇ ਵਿੱਚੋਂ ਅਗਲਾ ਤੀਰ ਕਿਹੜਾ ਨਿਕਲਦਾ। ਪੰਜਾਬ ਦੀ ਸਿਆਸੀ ਫਿਜ਼ਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਟੂ ਮੈਨ ਸੁਪਰੀਮੋ, ਮਤਲਬ ਹੁਣ ਵੀ ਮਨੀਸ਼ ਸਿਸੋਦੀਆ ਪੰਜਾਬ 'ਚ ਉਪ ਮੁੱਖ ਮੰਤਰੀ ਮੰਗੇ ਵਿਚਰਦੇ ਨੇ, ਕੇਜਰੀਵਾਲ ਮੁੱਖ ਮੰਤਰੀ ਮੰਗੇ ਵਿਚਰਦੇ ਨੇ, ਦੋਵੇਂ ਸੁਪਰੀਮ ਨੇ। ਉਹਨਾਂ ਦਾ ਉਹ ਬਿਆਨ ਸਾਮ ਦਾਮ ਦੰਡ ਭੇਦ, ਸੱਚ ਝੂਠ, ਕੁਐਸਚਨ ਆਨਸਰ, ਲੜਾਈ ਝਗੜਾ, ਇਸ ਬਿਆਨ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਤਰਸੱਲੀ ਮਚਾ ਰੱਖੀ ਆ। ਤੇ ਅਮਨ ਅਰੋੜਾ ਜੀ ਇਹ ਦਿਖਾਉਣ ਲਈ ਸਾਹਮਣੇ ਆਏ ਕਿ ਜੀ ਨਿੱਜੀ ਬਿਆਨ ਸੀ, ਇਹ ਉਹਨਾਂ ਦਾ ਨਿੱਜੀ ਬਿਆਨ ਆ, ਪਾਰਟੀ ਉਹਦੇ ਨਾਲ ਨਹੀਂ। ਜਨਾਬ, ਅਮਨ ਅਰੋੜਾ ਮਨੀਸ਼ ਸਿਸੋਦੀਆ ਦੀ ਪਿੱਠ ਤੇ ਖੜੇ ਨੇ ਜਾਂ ਉਹਨਾਂ ਦੀ ਢਾਲ ਬਣ ਕੇ ਸਾਹਮਣੇ ਖੜੇ ਨੇ, ਉਹਨਾਂ ਨੂੰ ਬਚਾਉਣ ਲਈ ਆਏ ਨੇ, ਉਹਨਾਂ ਦੇ ਪਿਆਦੇ ਨੇ, ਉਹਨਾਂ ਦੇ ਲਈ ਕੰਮ ਕਰਨ ਵਾਲੇ ਫੀਲੇ ਨੇ। ਪਹਿਲਾਂ ਤਾਂ ਇਹਦੀ ਚਰਚਾ ਖੂਬ ਹੈ ਕਿ ਸਾਮ ਦਾਮ ਦੰਡ ਭੇਦ ਹੈ ਕੀ। ਸਾਮ ਦਾਮ ਦੰਡ ਭੇਦ, ਸੱਚ ਝੂਠ, ਕੁਐਸਚਨ ਆਨਸਰ, ਲੜਾਈ ਝਗੜਾ, ਜੋ ਕਰਨਾ ਪੜੇ ਕਰੋਗੇ। ਇਹ ਮਨੀਸ਼ ਸਿਸੋਦੀਆ ਨੇ ਪੰਜਾਬ ਦੀਆਂ ਧੀਆਂ ਭੈਣਾਂ ਮਾਵਾਂ ਨੂੰ ਸਾਹਮਣੇ ਬਿਠਾ ਕੇ ਉਹਨਾਂ ਨੂੰ ਇਹ ਫਾਰਮੂਲਾ ਦਿੱਤਾ ਕਿ ਇਸ ਤਰੀਕੇ ਨਾਲ ਆਪਾਂ 2027 ਜਿੱਤਣਾ, ਤੇ ਮੁੱਖ ਮੰਤਰੀ ਸਾਡੇ ਦੰਦ ਕੱਢ ਰਹੇ ਨੇ, ਅਮਨ ਅਰੋੜਾ ਮੂੰਹ ਦੇਖ ਰਿਹਾ। ਕਿਉਂ ਨਹੀਂ ਤੁਸੀਂ ਉੱਥੇ ਉੱਠ ਕੇ ਟੋਕਿਆ ਕਿ ਵੀ ਇਹ ਪੰਜਾਬ ਦੇ ਲਈ ਸਹੀ ਨਹੀਂ ਹੈ, ਇਹ ਪੰਜਾਬ 'ਚ ਤਰੀਕਾਕਾਰ ਨਹੀਂ ਹੈ, ਅਸੀਂ ਸਰਕਾਰ ਚਲਾ ਰਹੇ ਹਾਂ, ਜੇ ਸਰਕਾਰ ਚਲਾਉਣ ਤੋਂ ਬਾਅਦ ਲੜਾਈ ਝਗੜੇ ਨਾਲ ਡੰਡੇ ਨਾਲ ਮੁੱਲ ਪਾ ਕੇ ਖਰੀਦੋ ਫਰੋਖਤ ਕਰਕੇ ਵੋਟਾਂ ਲੈਣੀਆਂ ਨੇ, ਫਿਰ ਸਾਡਾ ਸਰਕਾਰ ਦਾ ਕੀ ਫਾਇਦਾ? ਤੇ ਤੁਸੀਂ ਇਹ ਕਿਉਂ ਨਹੀਂ ਉੱਠ ਕੇ ਕਿਹਾ ਕਿ ਅਸੀਂ ਤਾਂ ਜੀ ਬਦਲਾਅ ਲਈ ਆਏ ਸੀ, ਅਸੀਂ ਤਾਂ ਜੀ ਮਤਲਬ ਕਿ ਲੋਕਪਾਲ ਲਿਆਉਣ ਲਈ ਆਏ ਸੀ, ਅਸੀਂ ਤਾਂ ਸਵਰਾਜ ਦੀਆਂ ਗੱਲਾਂ ਕਰਦੇ ਸੀ, ਕਿੱਥੇ ਉਹ ਸਾਰਾ ਕੁਝ? ਨਹੀਂ ਜਨਾਬ, ਸਾਮ ਦਾਮ। ਪਹਿਲਾ ਤਰੀਕਾ, ਬੰਦੇ ਨੂੰ ਪਿਆਰ ਨਾਲ ਭਰਮਾਓ, ਪਲੋਸੋ, ਆਪਣੇ ਕਲਾਵੇ ਚ ਲਓ ਤੇ ਜੇ ਵੋਟ ਪੈਂਦੀ ਆ ਪਵਾ ਲਓ। ਜੇ ਸਾਮ ਨਾਲ ਨਹੀਂ ਪੈਂਦੀ ਫਿਰ ਦਾਮ ਨਾਲ ਪਵਾਓ, ਉਹਦਾ ਮੁੱਲ ਪਾਓ, ਖਰੀਦੋ, ਖਰੀਦ ਫਰੋਖਤ ਕਰੋ, ਉਸ ਨੂੰ ਚੋਗਾ ਪਾਓ, ਬੁਰਕੀ ਪਾਓ, ਚਾਹੇ ਸਰਕਾਰੀ ਸਕੀਮਾਂ ਨਾਲ ਲਿਆਓ, ਚਾਹੇ 2 ਨੰਬਰ ਦੇ ਪੈਸੇ ਨਾਲ ਖਰੀਦੋ, ਉਹਦੀ ਵੋਟ ਖਰੀਦ ਲਓ। ਸਾਮ ਦਾਮ। ਜੇ ਦੋਏ ਫੇਲ ਹੋ ਜਾਣ ਫਿਰ ਸਾਮ ਦਾਮ ਦੰਡ ਭੇਦ, ਫਿਰ ਦੰਡ ਔਰ ਭੇਦ ਤੇ ਆ ਜਾਓ। ਦੰਡ ਜੇ ਸਰਕਾਰੀ ਦੰਡ ਦੇ ਕੇ ਸਰਦਾ ਹੈ ਕਿ FIR ਪਾ ਦਾਂਗੇ, ਪਰਚਾ ਪਾ ਦਾਂਗੇ, ਚਿੱਟੇ ਦਾ ਪਾ ਦਾਂਗੇ, ਕਾਲੇ ਦਾ ਪਾ ਦਾਂਗੇ, ਮਕਾਨ ਢਾ ਦਾਂਗੇ, ਗੈਂਗਸਟਰ ਬਣਾ ਦਾਂਗੇ, ਗਿੱਟੇ ਗੋਡੇ 'ਚ ਗੋਲੀ ਮਾਰ ਦਿਆਂਗੇ, ਜਾਂ ਝੂਠੇ ਸੱਚੇ ਪਰਚੇ ਪਵਾ ਦਿਆਂਗੇ, ਜਾਂ ਫਿਰ ਆਪਣੇ ਸਰਕਾਰੀ ਗੁੰਡੇ ਪਾਲੇ ਨੇ ਉਹਨਾਂ ਨਾਲ ਹਮਲਾ ਕਰਾ ਦਿਆਂਗੇ, ਗੈਂਗਸਟਰ ਪਾਲੇ ਨੇ, ਪਿੰਡਾਂ ਸਰਪੰਚਾਂ ਦੇ ਨਾਲ ਲੜਾਈ ਝਗੜਾ ਕਰਾ ਦਿਆਂਗੇ, ਤੇਰਾ ਕੇਸ ਆ ਕਰਾ ਦਿਆਂਗੇ, ਉਹ ਸਾਰਾ ਦੰਡ ਸਜ਼ਾ। ਜੇ ਡੰਡੇ ਨਾਲ ਵੀ ਨਾ ਮੰਨੇ ਫਿਰ ਭੇਦ ਖੋਲੋ, ਉਹਦੇ ਰਾਜ਼ ਉਜਾਗਰ ਕਰੋ, ਉਹਦਾ ਕੋਈ ਪੀੜ੍ਹੀ ਦਰ ਪੀੜ੍ਹੀ ਪੁਰਾਣਾ ਕੋਈ ਮਸਲਾ ਪਿਆ ਹੋਵੇ, ਆਉਣ ਵਾਲੇ ਜਵਾਕਾਂ ਦਾ ਕੋਈ ਮਸਲਾ ਹੋਵੇ, ਉਹਦਾ ਆਪਣਾ ਹੋਵੇ, ਨਿੱਜੀ ਲਾਈਫ ਹੋਵੇ, ਕੁਛ ਅਜਿਹਾ ਕੁਝ ਲੋਕਾਂ 'ਚ ਫੈਲਾਓ। ਜੇ ਅਜਿਹਾ ਕੁਝ ਵੀ ਨਾ ਮਿਲੇ ਤਾਂ ਚਾਹੇ ਸੱਚ ਝੂਠ ਅਪਣਾਓ, ਪਰ ਫੈਲਾਓ ਜ਼ਰੂਰ। ਚਾਹੇ ਝੂਠਾ ਰਾਹ ਅਖਤਿਆਰ ਕਰਨਾ ਪਵੇ, ਇੰਨੀ ਵਾਰ ਬੋਲੋ ਝੂਠ, ਜਿਵੇਂ ਮੋਦੀ ਜੀ ਬਾਰੇ ਮਸ਼ਹੂਰ ਹੈ ਕਿ ਉਹ ਝੂਠ ਨੂੰ ਇੰਨੀ ਜ਼ੋਰ ਨਾਲ ਤੇ ਇੰਨੀ ਵਾਰ-ਵਾਰ ਬੋਲਦੇ ਕਿ ਲੋਕਾਂ ਨੂੰ ਸੱਚ ਲੱਗਣ ਲੱਗ ਜਾਂਦਾ। ਤੇ ਇਸ ਲਈ ਕਹਿੰਦੇ ਜੀ ਇਹ ਤਰੀਕਾ ਕਰ, ਸੱਚ ਝੂਠ ਅਪਣਾਓ। ਤੇ ਫਿਰ ਜੇ ਤਾਂ ਵੀ ਨਾ ਗੱਲ ਬਣੇ ਫਿਰ ਸਵਾਲ ਜਵਾਬ ਦੇ ਉਤਰ ਜਾਓ ਤੇ ਸਵਾਲ ਜਵਾਬਾਂ ਨੂੰ ਹੌਲੀ ਹੌਲੀ ਲੜਾਈ ਝਗੜੇ 'ਚ ਬਦਲ ਲਓ। ਇਹ ਤਰੀਕਾ ਸਮਝਾ ਰਹੇ ਨੇ ਮਨੀਸ਼ ਸਿਸੋਦੀਆ ਜੀ। ਇਹ ਪੰਜਾਬ ਨੂੰ ਡੰਡੇ ਨਾਲ ਹੱਕਣਾ ਚਾਹੁੰਦੇ ਨੇ। ਇਹ ਭੁੱਲ ਗਏ ਕਿ ਜੇ ਤੁਹਾਡੇ 92 ਜਿੱਤੇ ਅੱਜ 94 ਹੈਗੇ ਤਾਂ ਉਹ ਪੰਜਾਬ ਨੇ ਪਹਿਲੇ ਸਿਆਸਤਦਾਨਾਂ ਨੂੰ ਸ਼ੀਸ਼ਾ ਵਿਖਾਉਣ ਲਈ, ਉਹਨਾਂ ਨੂੰ ਉਹਨਾਂ ਦੀ ਔਕਾਤ ਦੱਸਣ ਦੇ ਲਈ ਇਹ ਫੈਸਲਾ ਲਿਆ ਸੀ ਕਿ ਤੁਹਾਨੂੰ ਚੁਣ ਲਿਆ। ਤੁਸੀਂ ਉਹਨਾਂ ਦੀ ਪਸੰਦ ਨਹੀਂ ਸੀ, ਪਰ ਉਹ ਪਸੰਦ ਨਹੀਂ ਰਹੇ ਤਾਂ ਤੁਸੀਂ ਚੁਣੇ ਗਏ। ਤੇ ਜੇ ਉਹਨਾਂ ਨੂੰ ਸ਼ੀਸ਼ਾ ਦਿਖਾ ਸਕਦਾ ਪੰਜਾਬ, ਤਾਂ ਤੁਹਾਨੂੰ ਵੀ ਤੁਹਾਡੇ ਟਿਕਾਣੇ ਤੇ ਆਨੇ ਵਾਲੀ ਥਾਂ ਤੇ ਲਿਆ ਸਕਦਾ, ਤੁਹਾਨੂੰ ਵੀ ਤੁਹਾਡੀ ਔਕਾਤ ਦਿਖਾ ਸਕਦਾ। ਇਹ ਸਮਝ ਆਉਣੀ ਚਾਹੀਦੀ ਹੈ। ਪਰ ਇਸ ਦੇ ਬਾਵਜੂਦ ਨਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਬਿਆਨ ਦਾ ਖੰਡਨ ਕੀਤਾ, ਨਾ ਨਿੰਦਾ ਕੀਤੀ, ਨਾ ਵਾਪਸ ਲੈਣ ਦੀ ਗੱਲ ਕਹੀ, ਨਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਇਸ ਦੀ ਨਿੰਦਾ ਕੀਤੀ, ਇਸ ਨੂੰ ਵਾਪਸ ਲੈਣ ਦੀ ਗੱਲ ਕਹੀ। ਇੱਥੋਂ ਤੱਕ ਕਿ ਕਿਸੇ ਲੀਡਰ ਨੇ ਇਹ ਵੀ ਨਹੀਂ ਕਿਹਾ ਕਿ ਮਾਫ ਕਰ ਦਿਓ ਜੀ, ਮਨੀਸ਼ ਸਿਸੋਦੀਆ ਦੀ ਜ਼ੁਬਾਨ ਫਿਸਲ ਗਈ ਸੀ ਜੀ, ਉਹਨਾਂ ਦਾ ਇਹ ਭਾਵ ਨਹੀਂ ਸੀ ਜੀ, ਉਹ ਤਾਂ ਇਹ ਕਹਿਣਾ ਚਾਹੁੰਦੇ ਸੀ ਸਿਆਸਤ ਦੇ ਵਿੱਚ ਸਾਰਾ ਕੁਝ ਜਾਇਜ਼ ਹੁੰਦਾ ਜੀ, ਇਹ ਤਰੀਕਾ ਨਹੀਂ ਸੀ ਜੀ, ਉਹ ਤਾਂ ਗਲਤ ਭਾਵਨਾ ਲੈ ਕੇ ਜੀ, ਕੁਝ ਵੀ ਇਹੋ ਜਿਹਾ ਵੀ ਕਹਿਣ ਦੀ ਕੋਸ਼ਿਸ਼ ਨਹੀਂ ਕੀਤੀ। ਉਲਟਾ ਇਹ ਕਿਹਾ ਅਮਨ ਅਰੋੜਾ ਨੇ ਕਿ ਸਾਰੀਆਂ ਪਾਰਟੀਆਂ 'ਚ ਹੁੰਦਾ ਜੀ, ਮੈਂ ਕਾਂਗਰਸ 'ਚ ਰਿਹਾ ਜੀ, ਐਂ ਹੀ ਹੁੰਦਾ ਜੀ, ਉਹ ਬੰਦ ਕਮਰੇ ਹੁੰਦਾ ਜੀ, ਇਹ ਗੱਲ ਜਨਤਕ ਹੋ ਗਈ। ਮਤਲਬ ਹੱਦ ਹੈ।
ਇਹਦਾ ਮਤਲਬ ਬੰਦ ਕਮਰੇ ਤੁਸੀਂ ਪੰਜਾਬ ਨੂੰ ਐਂ ਕਬਜ਼ਾਉਣ ਦੀਆਂ ਗੱਲਾਂ ਕਰਦੇ ਹੋ, ਪੰਜਾਬ ਨੂੰ ਐਂ ਚਲਾਉਣ ਦੀਆਂ ਗੱਲਾਂ ਕਰਦੇ ਹੋ, ਇਹੋ ਜਿਹੀਆਂ ਸਕੀਮਾਂ ਘੜਦੇ ਹੋ। ਤੁਹਾਡੇ ਦਿਲੋਂ ਦਿਮਾਗ ਦੇ ਵਿੱਚ ਜੇ ਪਿਆ ਤਾਂ ਹੁਣ ਉਹ ਜੀਭ ਤੇ ਆ ਗਿਆ, ਜਨਤਕ ਸਮਾਗਮ 'ਚ ਆ ਗਿਆ। ਉਹ ਤੋਂ ਬਾਅਦ ਵੀ ਤੁਸੀਂ ਕਿਉਂ ਨਹੀਂ ਕਿਹਾ ਕਿ ਮਨੀਸ਼ ਸਿਸੋਦੀਆ ਨੂੰ ਪੰਜਾਬ 'ਚ ਮਾਫੀ ਮੰਗਣੀ ਚਾਹੀਦੀ ਹੈ ਜੀ ਪੰਜਾਬ ਵਾਸੀਆਂ ਤੋਂ? ਅਮਨ ਅਰੋੜਾ ਜੀ, ਤੁਸੀਂ ਕਿਉਂ ਨਹੀਂ ਕਿਹਾ ਕਿ ਆਹ ਚੱਕੋ ਮੇਰਾ ਅਸਤੀਫਾ? ਤੁਸੀਂ ਉਲਟਾ ਉਹਨਾਂ ਨੂੰ ਬਚਾ ਰਹੇ ਹੋ, ਉਸ ਨੂੰ ਨਿੱਜੀ ਬਿਆਨ ਦੱਸ ਰਹੇ ਹੋ। ਕਿਉਂ ਬਈ? ਮਨੀਸ਼ ਸਿਸੋਦੀਆ ਆਪਣੇ ਕੋਠੇ ਤੇ ਕੋਈ ਗੀਤ ਗਾ ਕੇ ਭੰਗੜਾ ਪਾ ਰਿਹਾ ਸੀ ਕਿ ਨਿੱਜੀ ਹੈ ਉਹਦਾ, ਆਪਣੀ ਛੱਤ ਤੇ ਕਰ ਰਿਹਾ ਸੀ? ਕੀ ਉਹ ਆਪਣੇ ਦੋਸਤਾਂ ਮਿੱਤਰਾਂ 'ਚ ਬੈਠਾ ਸੀ, ਕੋਈ ਮਹਿਫਲ 'ਚ ਟੋਟਕੇ ਚੁਟਕਲੇ ਸੁਣਾ ਰਿਹਾ ਸੀ ਕਿ ਉਹਦਾ ਨਿੱਜੀ ਹੈ? ਕੀ ਉਹਨਾਂ ਦੇ ਘਰ ਦੀ ਕੋਈ ਰਿਸ਼ਤੇਦਾਰੀ ਦੇ ਵਿੱਚ ਪ੍ਰੋਗਰਾਮ ਸੀ ਜਿੱਥੇ ਉਹ ਨਿੱਜੀ ਰੂਪ 'ਚ ਵਿਚਰਿਆ ਸੀ, ਉੱਥੇ ਕੋਈ ਗੱਲ ਕਹੀ ਹੈ? ਜਨਾਬ, ਆਮ ਆਦਮੀ ਪਾਰਟੀ ਦਾ ਅਧਿਕਾਰਤ ਪ੍ਰੋਗਰਾਮ ਸੀ, ਭਗਵੰਤ ਮਾਨ ਉੱਥੇ ਪੰਜਾਬ ਦੇ ਮੁੱਖ ਮੰਤਰੀ ਨਾਤੇ ਸੀ ਤੇ ਪੰਜਾਬ ਦੀਆਂ ਤੁਹਾਡੀਆਂ ਪਾਰਟੀਆਂ ਦੀਆਂ ਵਰਕਰ ਬੀਬੀਆਂ ਮਹਿਲਾਵਾਂ ਉੱਥੇ ਹਾਜ਼ਰ ਸੀ ਤੇ ਤੁਹਾਡਾ ਇਹ ਪਾਰਟੀ ਦਾ ਪੰਜਾਬ ਦੀ 2027 ਲਈ ਟ੍ਰੇਨਿੰਗ ਪ੍ਰੋਗਰਾਮ ਸੀ। ਫਿਰ ਇਹ ਨਿੱਜੀ ਕਿਵੇਂ ਆ? ਇਸ ਬਿਆਨ ਨੂੰ ਨਿੱਜੀ ਖਾਤੇ 'ਚ ਪਾ ਕੇ ਤੁਸੀਂ ਪੰਜਾਬ ਨੂੰ ਭਰਮਾਓ ਨਾ। ਇਹ ਮੁੱਦਾ ਵੱਡਾ ਬਣ ਗਿਆ। ਪਰ ਕੀ ਆਮ ਆਦਮੀ ਪਾਰਟੀ ਇਹ ਤੋਂ ਅੱਗੇ ਜਾਊਗੀ? ਪਹਿਲਾਂ ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਖਿਲਾਫ ਜਦੋਂ ਪੰਜਾਬ 'ਚ ਰੋਸਾ ਉੱਠਿਆ ਤਾਂ ਉਹਨਾਂ ਨੂੰ ਫਰੇਮ 'ਚੋਂ ਬਾਹਰ ਕਰਤਾ, ਦ੍ਰਿਸ਼ ਤੋਂ ਬਾਹਰ ਕਰਤਾ, ਪੰਜਾਬ ਤੋਂ ਦੂਰ ਕਰਤਾ। ਰਾਘਵ ਚੱਢਾ ਦੀ ਮੁਖਾਲਫਤ ਹੋਣ ਲੱਗੀ, ਤੋੜਤਾ। ਸੰਦੀਪ ਪਾਠਕ ਦਾ ਵਿਰੋਧ ਹੋਣ ਲੱਗਿਆ, ਪਰੇ ਕਰਤਾ। ਤੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਮੁੱਖ ਮੰਤਰੀ ਉਹ ਪਿੱਛੇ ਆ ਰਿਹਾ ਹੁੰਦਾ ਤੇ ਕੇਜਰੀਵਾਲ ਨੂੰ ਸਲੂਟ ਪੈ ਰਹੇ ਹੁੰਦੇ ਨੇ, ਸਲਾਮੀਆਂ ਹੋ ਰਹੀਆਂ ਹੁੰਦੀਆਂ ਨੇ, ਮੂਹਰੇ ਮੂਹਰੇ ਤੁਰਿਆ ਰਿਹਾ ਹੁੰਦਾ, ਅਧਿਕਾਰੀ ਅਫਸਰ ਰਿਪੋਰਟ ਉਹਨੂੰ ਕਰ ਰਹੇ ਹੁੰਦੇ ਨੇ। ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਹੈ ਕਿ ਭਗਵੰਤ ਮਾਨ? ਤੇ ਇਸੇ ਤਰ੍ਹਾਂ ਮਨੀਸ਼ ਸਿਸੋਦੀਆ ਨਾਲ ਨਾਲ ਸੱਗੀ ਨਾਲ ਪਰਾਂਦੇ ਸਭ ਨਾਲ ਨੇ, ਹੈ ਨਾ, ਤੇ ਪੰਜਾਬ ਦੇ ਪੈਸੇ ਤੇ ਪੰਜਾਬ ਦੇ ਖਜ਼ਾਨੇ ਤੇ ਮੌਜਾਂ ਲੁੱਟ ਰਹੇ ਨੇ ਤੇ ਪੰਜਾਬ ਨੂੰ ਡੰਡੇ ਨਾਲ ਹੱਕਣ ਨੂੰ ਫਿਰਦੇ ਨੇ। ਤੇ ਇਸ ਲਈ ਹੁਣ ਕੀ ਵਾਰੀ ਵਿਭਵ ਕੁਮਾਰ, ਸਤਿੰਦਰ ਜੈਨ, ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਨੂੰ ਪੰਜਾਬ ਤੋਂ ਤੋਰਨ ਦੀ ਹੈ ਜਾਂ ਨਹੀਂ, ਇਹਦੇ ਉੱਤੇ ਵੀ ਆਮ ਆਦਮੀ ਪਾਰਟੀ ਨੂੰ ਸੋਚ ਵਿਚਾਰ ਕਰ ਲੈਣਾ ਚਾਹੀਦਾ, ਨਹੀਂ ਤਾਂ 2027 ਚ ਪੰਜਾਬ ਫੈਸਲਾ ਕਰੂਗਾ। ਫਿਰ ਕੀ ਪੰਜਾਬ ਦੇ ਅੰਦਰ ਹੁਣ ਸਿੱਖੀ ਨੂੰ ਬਚਾਉਣ ਦੇ ਲਈ ਆਰਐਸਐਸ ਦਾ ਸਹਾਰਾ ਲੈਣਾ ਪਊ, ਜਾਂ ਕੀ ਸਿੱਖੀ ਨੂੰ ਬਚਾਉਣ ਦਾ ਰਾਹ ਹੁਣ ਆਰਐਸਐਸ ਹੀ ਰਹੇਗੀ? ਕੀ ਸਿੱਖ ਸਿੱਖੀ ਨੂੰ ਬਚਾਉਣ ਦੇ ਹਾਮੀ ਨਹੀਂ ਰਹੇ? ਕੀ ਸਮਰੱਥ ਨਹੀਂ ਰਹੇ? ਕੀ ਸਿੱਖ ਸੰਸਥਾਵਾਂ ਹੁਣ ਸਿੱਖੀ ਦੀ ਪਹਿਰੇਦਾਰੀ ਕਰਨ ਦੇ ਲਾਇਕ ਨਹੀਂ ਰਹੀਆਂ? ਆਪਾਂ ਇਹ ਸਵਾਲ ਕਿਉਂ ਕਰ ਰਹੇ ਹਾਂ? ਰਵਨੀਤ ਬਿੱਟੂ ਪੰਜਾਬ ਦੀ ਧਰਤੀ ਤੇ ਖੜ੍ਹ ਕੇ ਕਹਿ ਰਿਹਾ ਕਿ ਜੀ ਆਰਐਸਐਸ ਬਚਾਊਗੀ ਹੁਣ ਸਿੱਖੀ ਦਾ ਘਰ, ਸਿੱਖੀ ਨੂੰ ਬਚਾਉਣ ਦਾ ਬੀੜਾ ਹੁਣ ਆਰਐਸਐਸ ਨੇ ਚੁੱਕਿਆ ਜੀ। ਪਟਿਆਲਾ ਰਾਜਪੁਰਾ ਖੇਤਰ ਦੇ ਵਿੱਚ ਲੈਂਡ ਪੂਲਿੰਗ ਦੇ ਨਾਂ ਦੇ ਉੱਤੇ ਕਿ ਜੀ ਅਸੀਂ ਜ਼ਮੀਨਾਂ ਬਚਾ ਲਈਆਂ, ਕਿਸਾਨੀ ਬਚਾ ਲਈ, ਆਪਣੀ ਜਿੱਤ ਦਾ ਸਿਹਰਾ ਆਪੇ ਬੰਨ੍ਹਣ ਤੁਰੀ ਬੀਜੇਪੀ।
ਕਹਿੰਦੇ ਜੀ ਉੱਥੇ ਰਵਨੀਤ ਬਿੱਟੂ ਜੀ ਨੇ ਗੱਲ ਕੀਤੀ। ਬਈ ਵੈਸੇ ਤਾਂ ਪੰਜਾਬ ਦੇ ਵਿੱਚ ਰਵਨੀਤ ਬਿੱਟੂ ਦੇ ਬਿਆਨ ਨੂੰ ਇੰਨੀ ਗੰਭੀਰਤਾ ਨਾਲ ਨਹੀਂ ਲਿਆ ਜਾਂਦਾ, ਪਰ ਉਹ ਹੁਣ ਕੇਂਦਰ ਦੇ ਵਿੱਚ ਮੰਤਰੀ ਨੇ, ਮੋਦੀ ਸਰਕਾਰ ਦੀ ਕੈਬਨਿਟ ਦੇ ਵਿੱਚ ਕੇਂਦਰੀ ਮਿਨਿਸਟਰ ਨੇ, ਤੇ ਮਿਨਿਸਟਰ ਤਾਂ ਮਿਨਿਸਟਰ, ਬੀਜੇਪੀ ਦੇ ਤਾਂ ਵਰਕਰਾਂ ਨੂੰ ਵੀ ਕਹਿੰਦੇ ਪੀਐਮਓ ਹਾਊਸ ਤੋਂ, ਸਰਕਾਰੀ ਮੀਡੀਆ ਨੂੰ ਵੀ ਪੀਐਮ ਹਾਊਸ ਤੋਂ ਆਉਂਦੀਆਂ ਨੇ ਕਿ ਜੀ ਆਹ ਬਿਆਨ ਕਰਨਾ, ਰਿਪੋਰਟ ਕਰਨੀ ਹੈ, ਫਿਰ ਉਹ ਕੀ ਸਕ੍ਰਿਪਟਡ ਪੜ੍ਹੀ ਹੈ? ਕਿ ਰਵਨੀਤ ਬਿੱਟੂ ਦਾ ਬਿਆਨ ਇਹ ਸਰਕਾਰੀ ਬਿਆਨ ਹੈ ਕਿ ਆਰਐਸਐਸ ਦਾ ਅਧਿਕਾਰਤ ਬਿਆਨ ਹੈ? ਅਜੇ ਤਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵਾਲਾ ਮਾਮਲਾ ਨਿਬੜਿਆ ਨਹੀਂ ਜਨਾਬ, ਉਹਨਾਂ ਤੋਂ ਜਵਾਬ ਤਲਬ ਕੀਤਾ ਕਿ ਕਿਸ ਅਧਿਕਾਰ ਨਾਲ ਗਏ ਸੀ। ਤੇ ਇਹ ਉਸ ਕੜੀ ਦਾ ਹਿੱਸਾ ਹੈ ਕਿ ਲਾਲ ਕਿਲੇ ਤੋਂ ਆਰਐਸਐਸ ਦਾ ਗੁਣਗਾਨ ਪ੍ਰਧਾਨ ਮੰਤਰੀ ਕਰਦੇ ਨੇ ਤੇ ਪੰਜਾਬ ਦੀ ਭਾਜਪਾ ਦੀ ਸਟੇਜ ਤੋਂ ਰਵਨੀਤ ਬਿੱਟੂ ਆਰਐਸਐਸ ਦਾ ਗੁਣਗਾਨ ਕਰਕੇ ਕਹਿੰਦੇ ਨੇ ਕਿ ਸਿੱਖੀ ਨੂੰ ਬਚਾਉਣ ਦਾ ਕੰਮ ਹੁਣ ਆਰਐਸਐਸ ਕਰੂਗੀ। ਉਹ ਕਹਿੰਦੇ ਕਿ ਅਸੀਂ ਉਧਰੋਂ ਤਾਂ ਵਿਹਲੇ ਹੋ ਗਏ ਨਕਸਲੀ ਨੁਕਸਲੀ ਵਾਲਿਆਂ ਮਾਮਲਿਆਂ ਚੋਂ, ਹੁਣ ਸਾਡਾ ਧਿਆਨ ਪੂਰਾ ਪੰਜਾਬ ਤੇ ਸਿੱਖੀ ਤੇ ਆ, ਕਿਉਂਕਿ ਜੀ ਇੱਥੇ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਹੈ, ਜਿਹੜੇ ਜੀ ਈਸਾਈ ਬਣ ਰਹੇ ਨੇ, ਕ੍ਰਿਸਚਨ ਬਣ ਰਹੇ ਨੇ, ਉਹਨਾਂ ਨੂੰ ਸਿੱਖ ਪਰਿਵਾਰਾਂ ਨੂੰ ਮੋੜ ਕੇ ਲਿਆਉਣ ਲਈ ਆਰਐਸਐਸ ਬਹੁਤ ਉਤਾਵਲੀ ਹੈ, ਬਹੁਤ ਫਿਕਰਮੰਦ ਹੈ। ਇੰਨਾ ਫਿਕਰ ਭਰਾਵਾ, ਪੰਜਾਬ ਦੇ ਵਿੱਚ ਆਰਐਸਐਸ ਤੇ ਭਾਜਪਾ ਬਾਰੇ ਇਹ ਚਰਚਾ ਬਹੁਤ ਜ਼ੋਰ ਫੜਦੀ ਜਾ ਰਹੀ ਆ ਕਿ ਸਿੱਖ ਇਤਿਹਾਸ ਵੀ ਬਦਲ ਰਹੇ ਨੇ, ਸਾਡਾ ਵਿੱਦਿਅਕ ਇਤਿਹਾਸ ਵੀ ਬਦਲ ਰਹੇ ਨੇ, ਸਾਡੇ ਰੋਹ ਰੀਤਾਂ ਦੇ ਵਿੱਚ ਵੀ ਦਾਖਲ ਹੋ ਰਹੇ ਨੇ, ਸਾਡੀਆਂ ਸੰਸਥਾਵਾਂ 'ਚ ਵੀ ਦਾਖਲ ਹੋ ਰਹੇ ਨੇ, ਸਾਡੇ ਘਰਾਂ 'ਚ ਵੀ ਦਾਖਲ ਹੋ ਰਹੇ ਨੇ। ਜਿਹੜਾ ਪੰਜਾਬ ਦਾ ਸੱਭਿਆਚਾਰ, ਪੰਜਾਬ ਦੀਆਂ ਰੀਤੀ ਰਿਵਾਜ, ਪੰਜਾਬ ਦਾ ਰਹਿਣ ਸਹਿਣ ਤੇ ਇੱਥੋਂ ਤੱਕ ਕਿ ਪੰਥਕ ਸਿਧਾਂਤ ਤੇ ਸਿੱਖੀ ਮਰਿਆਦਾਵਾਂ ਕਿਸੇ ਵੀ ਤਰੀਕਾਕਾਰ ਨਾਲ ਦਿੱਲੀ ਪਾਰ ਨਾਲ ਨਹੀਂ ਮਿਲਦੀਆਂ, ਜਮਨਾ ਪਾਰ ਵਾਲਿਆਂ ਨਾਲ ਨਹੀਂ ਮਿਲਦੀਆਂ, ਉਸ ਨੂੰ ਇੱਥੇ ਲਿਆ ਕੇ ਹਰ ਹੀਲੇ, ਹਰ ਧਰਮ ਦੇ ਵਿੱਚ, ਹਰ ਵਰਗ ਦੇ ਵਿੱਚ ਥੋਪਿਆ ਜਾ ਰਿਹਾ ਤੇ ਉਹਦੇ ਵਿੱਚੋਂ ਮੁੱਖ ਨਿਸ਼ਾਨਾ ਹੁਣ ਸਿੱਖੀ ਬਣ ਗਈ ਹੈ। ਵੈਸੇ ਗੌਰ ਕਰਨ ਵਾਲੀ ਗੱਲ ਹੈ, ਪੰਜਾਬ ਦੇ ਮੰਦਰਾਂ ਦੇ ਵਿੱਚ ਬਹੁਗਿਣਤੀ ਪੁਜਾਰੀ ਹੁਣ ਪੰਜਾਬ ਤੋਂ ਬਾਹਰ ਹੀ ਨੇ ਤੇ ਪੰਜਾਬ ਦੇ ਹਿੰਦੂ ਪਰਿਵਾਰਾਂ ਦੇ ਵੀ ਰੀਤੀ ਰਿਵਾਜ ਜਮਨਾ ਪਾਰ ਵਾਲਿਆਂ ਨਾਲ ਨਹੀਂ ਮਿਲਦੇ, ਚਾਹੇ ਉਹ ਜੰਮਣ ਮਰਨ ਹੋਵੇ, ਚਾਹੇ ਉਹ ਖੁਸ਼ੀ ਗਮੀ ਹੋਵੇ, ਚਾਹੇ ਉਹ ਵਿਆਹ ਵਾਲੇ ਰਸਮਾਂ ਹੋਣ, ਚਾਹੇ ਕੁਛ ਹੋਣ। ਪਰ ਜਦੋਂ ਪੁਜਾਰੀ ਉੱਥੋਂ ਆਉਣਗੇ ਤੇ ਫਿਰ ਉਹ ਤਰੀਕੇਕਾਰ ਉਹ ਅਪਣਾਉਣਗੇ। ਸਾਡੇ ਵਾਲੇ ਜਦੋਂ ਧਾਰਮਿਕ ਗ੍ਰੰਥਾਂ ਤੋਂ ਦੂਰ ਹੋਣਗੇ, ਫਿਰ ਮਤਲਬ ਉਹ ਉੱਧਰ ਤਾਂ ਦਾਖਲ ਹੋ ਰਹੇ ਨੇ। ਉਹ ਹਿੰਦੂ ਰੀਤੀ ਰਿਵਾਜਾਂ ਦੇ ਰਾਹੀਂ ਤਾਂ ਆਰਐਸਐਸ ਘਰਾਂ 'ਚ ਦਾਖਲ ਹੋ ਗਈ। ਅੰਤਮ ਰਸਮਾਂ ਦੇ ਭੋਗਾਂ ਦੇ ਉੱਤੇ ਉਹ ਗੁਣਗਾਨ ਇਸ ਤਰ੍ਹਾਂ ਕਰਦੇ ਨੇ, ਉਹਦਾ ਵਖਿਆਨ ਇਸ ਤਰ੍ਹਾਂ ਕਰਦੇ ਨੇ ਕਿ ਬੀਜੇਪੀ ਦੀ ਭਾਈ ਮੈਂਬਰਸ਼ਿਪ ਘਟਾ ਲਓ। ਅਗਲਿਆਂ ਨੇ ਤਾਂ ਇੱਥੇ ਤੱਕ ਸ਼ੁਰੂ ਕਰ ਲਿਆ ਕੰਮ। ਤੇ ਪਰ ਸੁਖਬੀਰ ਬਾਦਲ ਇਹ ਕਹਿ ਰਹੇ ਸੀ ਕਿ ਸਾਡੇ ਤਾਂ ਜਥੇਦਾਰ ਵੀ ਬੀਜੇਪੀ ਵੱਲੋਂ ਨੇ ਜੀ, ਉਹਨਾਂ ਕੰਨੀ ਹੋ ਗਏ ਜੀ, ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦੇ ਨੇ। ਵੀ ਪਹਿਲਾਂ ਤੁਸੀਂ ਵੀ ਤਾਂ ਕੰਮ ਕੀਤਾ, ਨਹੁੰ ਮਾਸ ਦਾ ਰਿਸ਼ਤਾ ਬਣਾ ਕੇ ਲੈ ਕੇ ਤਾਂ ਤੁਸੀਂ ਉਹ ਆਏ। ਜੇ ਪ੍ਰਕਾਸ਼ ਸਿੰਘ ਬਾਦਲ ਨੂੰ ਸਿਰ ਤੇ ਬਿਠਾ ਕੇ ਲਿਆਏ, ਹੁਣ ਸਿਰ 'ਚ ਗਲੀਆਂ ਤਾਂ ਕਰਨਗੇ।
ਹੁਣ ਤੁਸੀਂ ਉਹਨਾਂ ਨੂੰ ਕਹੀ ਜਾਓ, ਤੁਹਾਨੂੰ ਕਹੀ ਜਾਂਦੇ ਨੇ। ਪਰ ਰਵਨੀਤ ਬਿੱਟੂ ਨੇ ਗੱਲ ਸਾਹਮਣੇ ਲਿਆ ਕੇ ਜਨਤਕ ਕਰਤੀ ਕਿ ਤਰੀਕਾਕਾਰ ਅਸੀਂ ਅਪਣਾ ਲਿਆ। ਹੁਣ ਪੰਜਾਬ ਦੇਖੇ, ਸਿੱਖ ਸੰਸਥਾਵਾਂ ਦੇਖਣ, ਸਿੱਖੀ ਦੇ ਰਹਿਬਰ ਦੇਖਣ ਕਿ ਜੀ RSS ਰਾਸ਼ਟਰੀ ਸਵੈਂ ਸੇਵਕ ਸੰਘ ਪਲੱਸ RSS ਰਾਸ਼ਟਰੀ ਸਿੱਖ ਸੰਗਤ, ਇਹਦੇ ਰਾਹੀਂ ਪੰਜਾਬ ਦੀ ਸਿੱਖੀ ਨੂੰ, ਦੁਨੀਆ ਭਰ ਚ ਵਸਦੀ ਸਿੱਖੀ ਨੂੰ ਚਲਾਉਣ ਦਾ, ਬਚਾਉਣ ਦਾ ਕੰਮ ਇਹਨਾਂ ਨੇ ਕਰਨਾ। ਗੌਰ ਕਰਨਾ। ਚਲੋ ਗੱਲ ਇੱਥੇ ਹੀ ਨਹੀਂ ਰੁਕੀ, ਗੱਲ ਇਹ ਤੋਂ ਅੱਗੇ ਵੀ ਗਈ। ਗੱਲ ਇਹ ਵੀ ਗਈ ਕਿ ਤਿੰਨ ਖੇਤੀ ਕਾਨੂੰਨਾਂ ਲਈ ਬਾਦਲ ਟੱਬਰ ਜ਼ਿੰਮੇਵਾਰ ਹੈ। ਤਿੰਨ ਖੇਤੀ ਕਾਨੂੰਨ ਜੇ ਲਿਆਂਦੇ ਗਏ, ਕਹਿੰਦੇ ਉਹਦੇ ਲਈ ਵੀ ਉਹ ਜ਼ਿੰਮੇਵਾਰ ਹੈ। ਅਸੀਂ ਤਾਂ ਦੇਖੋ ਕਿਸਾਨਾਂ ਦੇ ਹਿਤੈਸ਼ੀ ਨਾਲ ਅਸੀਂ ਲੈਂਡ ਪੂਲਿੰਗ ਵਾਪਸ ਕਰਾਤੀ। ਇਹ ਉਹ ਬੀਜੇਪੀ ਕਹਿ ਰਹੀ ਹੈ ਜਿਨ੍ਹਾਂ ਨੇ 385 ਦਿਨ ਕਿਸਾਨਾਂ ਨੂੰ ਦਿੱਲੀ ਪਾਣੀ ਨਹੀਂ ਪੁੱਛਿਆ, 700 ਕਿਸਾਨ ਸ਼ਹੀਦ ਹੋਏ, ਇੱਕ ਸ਼ਬਦ ਨਹੀਂ ਨਿਕਲਿਆ ਸੰਸਦ ਦੇ ਵਿੱਚ, ਪ੍ਰਧਾਨ ਮੰਤਰੀ ਦੀ ਜ਼ੁਬਾਨ ਤੇ ਅਫਸੋਸ ਦਾ ਇੱਕ ਅੱਖਰ ਨਹੀਂ ਆਇਆ, ਅੱਖਾਂ ਦੇ ਵਿੱਚ ਇੱਕ ਹੰਝੂ ਨਹੀਂ ਆਇਆ, 2 ਮਿੰਟ ਦੇ ਮੌਨ ਲਈ ਖੜੇ ਨਹੀਂ ਹੋ ਸਕੇ। ਉਹ ਬੀਜੇਪੀ ਹੁਣ ਕਿਸਾਨ ਹਿਤੈਸ਼ੀ ਹੈ, ਉਹ ਪੰਜਾਬ ਦੀ ਕਿਸਾਨੀ ਜ਼ਮੀਨ ਬਚਾ ਰਹੀ ਹੈ। ਤੇ ਇਹ ਜੇ ਦਿਨ ਆਏ ਤਾਂ ਜੇ ਪੰਜਾਬ ਦੀਆਂ ਖੇਤਰੀ ਪਾਰਟੀਆਂ ਨਲਾਇਕ ਹੋਈਆਂ, ਜੇ ਸੱਤਾਧਾਰੀ ਧਿਰ ਨੇ ਕਮਜ਼ੋਰੀ ਉਜਾਗਰ ਕੀਤੀ, ਕਾਂਗਰਸ ਆਪਣੇ ਆਪ ਨੂੰ ਦਰੁਸਤ ਨਹੀਂ ਕਰ ਸਕੀ, ਤਾਂ ਫਿਰ ਹੁਣ ਬੀਜੇਪੀ ਆਊਗੀ ਭਾਈ। ਫਿਰ ਤਾਂ ਤਿਆਰ ਹੋ ਜੋ 2027 ਦੇ ਵਿੱਚ ਜੋ ਮਰਜ਼ੀ ਕਹੋ, ਬੀਜੇਪੀ ਤਕੜਿਆਂ ਹੋ ਕੇ ਆ ਰਹੀ ਹੈ। ਜੇ ਲੈਂਡ ਪੂਲਿੰਗ ਦੇ ਨਾਂ ਦੇ ਉੱਤੇ ਉਹਨਾਂ ਦੀ ਰੈਲੀ ਦੇ ਵਿੱਚ ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗ ਰਹੇ ਨੇ, ਪੰਜਾਬ ਦੇ ਕਿਸਾਨ ਪਿੰਡਾਂ ਸ਼ਹਿਰਾਂ 'ਚ ਉੱਠ ਕੇ ਗਏ ਨੇ, ਤਾਂ ਹੀ ਰੈਲੀ ਸਫਲ ਹੋਈ ਹੈ। ਹੁਣ ਸ਼ਹਿਰੀ ਵਰਗ ਤਾਂ ਚਲਾ ਨਹੀਂ ਗਿਆ, ਵਪਾਰੀ ਵਰਗ ਤਾਂ ਸਾਰਾ ਬੈਠ ਨਹੀਂ ਗਿਆ, ਤੇ ਸੋਚਣ ਦੀ ਲੋੜ ਹੈ। ਅਗਲਿਆਂ ਨੇ ਸੰਨ੍ਹ ਹਰ ਪਾਸੇ ਲਾ ਲਈ। ਐਸਕੇਐਮ ਦੇ ਲੀਡਰ ਤਾਂ ਚਾਹੇ ਉਹ ਤੀਜੀ ਕਤਾਰ ਦੇ ਲੀਡਰ ਸੀ, ਉਹ ਜੇ ਸ਼ਿਵਰਾਜ ਚੌਹਾਨ ਦੀ ਸਟੇਜ ਤੇ ਚੜ੍ਹ ਕੇ, ਬੀਜੇਪੀ ਸਟੇਜ ਤੇ ਚੜ੍ਹ ਕੇ ਦਿੱਲੀ 'ਚ ਮੋਦੀ ਦਾ ਗੁਣਗਾਨ ਕਰਿਆ ਏ, ਬੇਸ਼ੱਕ ਐਸਕੇਐਮ ਨੇ ਦੋ ਹੀ ਲੀਡਰ ਕੱਢਤੇ, ਪਰ ਅਗਲੇ ਤਾਂ ਧਾਰਮਿਕ ਸੰਸਥਾਵਾਂ 'ਚ ਵੀ ਤੇ ਹੁਣ ਇੱਥੇ ਵੀ। ਹੁਣ ਰਵਨੀਤ ਬਿੱਟੂ ਤਾਂ ਕਹਿੰਦਾ ਜੀ ਤਿੰਨ ਖੇਤੀ ਕਾਨੂੰਨ ਤਾਂ ਆਇਓ ਤਾਂ ਸੀ ਕਿ ਬੀਬੀ ਹਰਸਿਮਰਤ ਕੌਰ ਨੇ ਹਾਮੀ ਭਰਤੀ ਸੀ ਕਿ ਹਾਂ ਜੀ ਤਾਂ ਬਹੁਤ ਵਧੀਆ ਨੇ, ਕਿਸਾਨ ਖੁਸ਼ ਹੋ ਜਾਣਗੇ ਜੀ, ਸਾਡੇ ਵਾਲੇ ਕਿਸਾਨ ਤਾਂ ਸਹਿਮਤ ਨੇ ਜੀ, ਤੁਸੀਂ ਕਰੋ ਜੀ ਜੋ ਕਰਨਾ, ਲਿਆਓ ਜੀ, ਅਸੀਂ ਨਾਲ ਹਾਂ ਤੁਹਾਡੇ। ਕਹਿੰਦੇ ਉਹ ਤਾਂ ਆਏ। ਮਤਲਬ ਹਰਸਿਮਰਤ ਕੌਰ ਮੋਦੀ ਨਾਲੋਂ ਵੀ ਇੰਨੀ ਪਾਵਰਫੁੱਲ ਸੀ ਕਿ ਉਹਦੇ ਕਹੇ ਤੇ ਬਿੱਲ ਬਣਦੇ ਸੀ। ਹਾਂ, ਉਹ ਸ਼ਾਮਲ ਸੀ, ਉਹ ਦਸਤਖਤ ਕਰਨ ਵਾਲਿਆਂ 'ਚ ਸੀ, ਹਾਮੀ ਭਰਨ ਵਾਲਿਆਂ 'ਚ ਸੀ, ਪਰ ਲਿਆਉਣ ਦਾ ਹੀ ਸਿਹਰਾ ਉਹਨੂੰ ਦੇ ਦੋਗੇ? ਕਮਾਲ ਹੈ। ਰਵਨੀਤ ਬਿੱਟੂ ਜੀ, ਜਦ ਤੁਸੀਂ ਉੱਧਰ ਖੜੇ ਸੀ, ਅੱਜ ਤੁਸੀਂ ਉੱਧਰ ਖੜੇ ਹੋ। ਤੁਸੀਂ ਜਦ ਵੀ ਕਿਸਾਨ ਹਿਤੈਸ਼ੀ, ਤੁਸੀਂ ਅੱਜ ਵੀ ਕਿਸਾਨ ਹਿਤੈਸ਼ੀ ਹੋ, ਇਹ ਕਮਾਲ ਹੈ ਵੀ। ਤੇ akali dal ਨੇ ਤਾਂ ਇਹ ਨਤੀਜਾ ਭੋਗ ਲਿਆ ਤਿੰਨ ਖੇਤੀ ਕਾਨੂੰਨਾਂ ਦਾ ਸਾਥ ਦੇਣ ਦਾ, ਇਸ ਲਈ ਲੈਂਡ ਪੂਲਿੰਗ ਰਾਹੀਂ ਆਪਣਾ ਘਰ ਤਲਾਸ਼ ਰਹੀ ਆ। ਤੇ ਤੁਸੀਂ ਤਿੰਨ ਖੇਤੀ ਕਾਨੂੰਨਾਂ ਦੇ ਵਿੱਚ ਉਸ ਸਮੇਂ ਕਾਂਗਰਸ ਵੱਲੋਂ ਧਰਨੇ ਲਾਉਂਦੇ ਫਿਰ ਰਹੇ ਸੀ, ਜਦ ਸੱਚੇ ਸੀ ਕਿ ਜਾਂ ਅੱਜ? ਜਿਵੇਂ ਸੁਖਬੀਰ ਬਾਦਲ ਲਈ ਸਵਾਲ ਸੀ ਨਾ ਕਿ ਤੋਮਰ ਦੀਆਂ ਚਿੱਠੀਆਂ ਦਿਖਾਉਂਦੇ ਸੀ ਜਦ ਸੱਚੇ ਸੀ, ਜਾਂ ਤੋਮਰ ਨੂੰ ਤਖਤੀਆਂ ਦਿਖਾ ਰਹੇ ਸੀ ਜਦ ਸੱਚੇ ਸੀ? ਉਸੇ ਤਰ੍ਹਾਂ ਰਵਨੀਤ ਬਿੱਟੂ ਜੀ ਜਦ ਜੰਤਰ ਮੰਤਰ ਬੈਠੇ ਸੀ ਜਦ ਸੱਚੇ ਸੀ ਜਾਂ ਹੁਣ? ਹੁਣ ਬੀਜੇਪੀ ਪੰਜਾਬ ਦੇ ਕਿਸਾਨਾਂ ਦੀ ਰਹਿਬਰ ਬਣੂਗੀ। ਕਮਾਲ ਹੈ ਜੀ, ਬਹੁਤ ਬਹੁਤ ਸ਼ੁਕਰੀਆ।